ਕੌਣ ਸੀ ਲੜਕੀ ਜੋ?
ਮਾਮਾ ਜੀ ਦੀ ਬੇਟੀ ਸੀ ਮੇਰੇ ਦੀ। ਮੰਮੀ ਦੇ ਚਾਚਾ ਜੀ ਦੀ ਦੋਹਤੀ।
ਕਿੱਥੇ ਰਹਿੰਦੇ ਜੀ ਉਹ? ਕਿੱਥੇ ਰਹਿੰਦੇ ਸੀ ਜੀ ਉਹ?
ਉਹ ਮੋਗੇ, ਉਹਦਾ UK ਰਹਿੰਦੇ ਆ ਤੇ ਮੋਗੇ ਦੇ ਆ।
ਤੇ ਕੀ ਗੱਲ ਬਣੀ ਵੀ ਤੁਸੀਂ ਬਰਾਤ ਲੈ ਕੇ ਆਏ?
ਗੱਲ ਭਾਜੀ ਕੁਛ ਨਹੀਂ ਬਣੀ। ਪਹਿਲਾਂ ਮੇਰੇ ਨਾਲ ਫੋਨ ਤੇ ਸਾਰਾ ਕੁਝ ਕਨੈਕਟ ਹੁੰਦਾ ਸੀਗਾ। ਮੈਨੂੰ ਕਹਿੰਦੀ ਕਿ ਰਾਇਲ ਪੈਲਸ ਆ ਮੋਗੇ, ਬਰਾਤ ਲੈ ਕੇ ਪਹੁੰਚ ਜਾਓ। ਮੈਂ ਬਰਾਤ ਲੈ ਕੇ ਪਹੁੰਚੀ ਆ ਤੇ ਇੱਥੇ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਹੈਗਾ।
ਤੇ ਕੀ ਨੁਕਸਾਨ ਹੋਇਆ ਤੁਹਾਡਾ ਅੱਜ?
ਨੁਕਸਾਨ ਭਾਜੀ ਮੇਰਾ ਬਹੁਤ ਹੋਇਆ, ਮੇਰਾ ਘਰ ਵੀ ਟੁੱਟ ਗਿਆ। ਉਲਟਾ ਮੈਂ ਸਾਰਿਆਂ ਦੀ ਗੱਲਾਂ ਬਾਤਾਂ ਵੀ ਸੁਣਦੀ।
ਨਹੀਂ, ਤੇ ਉਹ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਨਹੀਂ ਜਦੋਂ ਤੁਸੀਂ ਬਰਾਤ ਲੈ ਕੇ ਤੁਰੇ ਕੱਲ ਜਾਂ ਅੱਜ ਕੋਈ ਗੱਲਬਾਤ?
ਨਹੀਂ ਭਾਜੀ, ਕੱਲ ਮੇਰੇ ਨਾਲ ਗੱਲ ਹੋਈ ਆ। ਮੈਨੂੰ ਕਹਿੰਦੇ ਅਸੀਂ ਆਹ ਕੁਛ ਕਰ ਲਿਆ, ਅਸੀਂ ਆਹ ਕੁਛ ਕਰ ਲਿਆ। ਮੈਂ ਸਾਰਾ ਕੁਛ ਉਹਨਾਂ ਦੇ ਵਿਸ਼ਵਾਸ ਤੇ ਲੈ ਕੇ ਤੁਰੀ ਹਾਂ।
ਤੇ ਤੁਸੀਂ ਪਹਿਲਾਂ ਹੁਣ ਤਾਂ ਜਿਸ ਤਰ੍ਹਾਂ ਕਹਿੰਦੇ ਵੀ ਤੁਹਾਨੂੰ ਘਰ ਨਹੀਂ ਪਤਾ, ਤੁਸੀਂ ਪਹਿਲਾਂ ਕਦੀ ਉਹਨਾਂ ਦੇ ਘਰ ਨਹੀਂ ਆਏ ਸੀ?
ਨਹੀਂ ਭਾਜੀ, ਮੈਂ ਕੁਆਰੀ ਹੁੰਦੀ ਆਈ ਸੀਗੀ, ਬਹੁਤ ਟਾਈਮ ਪਹਿਲਾਂ ਆਈ ਸੀਗੀ ਮੈਂ, ਪਰ ਹੁਣ ਨਹੀਂ ਮੈਂ ਆਈ ਸੀਗੀ। ਮੈਨੂੰ ਵਿਸ਼ਵਾਸ ਸੀਗਾ ਵੀ ਹਾਂ ਠੀਕ ਹੈ, ਮੇਰੇ ਆਪਣੇ।
ਹੁਣ ਤੁਸੀਂ ਇਹ ਰਿਸ਼ਤਾ ਜਿਹੜਾ ਹੋਇਆ ਫੋਨ ਦੀਆਂ ਗੱਲਾਂ 'ਚ ਹੀ ਹੋਇਆ ਸੀ?
ਹਾਂਜੀ, ਫੋਨ ਦੀਆਂ ਗੱਲਾਂ 'ਚ ਹੋਇਆ ਸੀਗਾ।
ਕੋਈ ਪੈਸਾ ਧੇਲਾ ਵੀ ਲੈਣ ਦੇਣ ਹੋਇਆ ਜੀ?
ਨਹੀਂ ਜੀ ਭਾਜੀ, ਕੋਈ ਨਹੀਂ ਹੋਇਆ।
ਤੇ ਗੱਲ ਸੁਣੋ, ਤੁਹਾਡੇ ਮਿਸਿਜ਼ ਨੇ ਇੱਕ ਰਿਸ਼ਤਾ ਕਰਵਾਇਆ ਸੀ ਤੁਹਾਡੇ ਭਰਾ ਦਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਭਾਜੀ ਵੇਖੋ, ਰਿਸ਼ਤਾ ਤਾਂ ਚਲੋ ਕਰਵਾਇਆ। ਹਾਂਜੀ, ਮੇਰੀ ਵਾਈਫ ਨੇ ਰਿਸ਼ਤਾ ਕਰਾਇਆ ਸੀ ਆਪਣੇ ਮੇਰੀ ਸਾਲੀ ਦੇ ਨਾਲ, ਮਾਮਾ ਜੀ ਦੀ ਬੇਟੀ ਸੀ।
ਕਿੰਨੇ ਬੰਦੇ ਬਰਾਤ ਲੈ ਕੇ ਆਏ ਤੁਸੀਂ ਅੱਜ?
ਅਸੀਂ ਛੇ ਗੱਡੀਆਂ, 30 ਤੋਂ 35 ਦੇ ਲੱਗ ਬੰਦੇ ਆਏ ਆ। ਠੀਕ ਹੈ ਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਹੋਇਆ ਤੁਹਾਡੇ ਨਾਲ?
ਭਾਜੀ ਇੱਥੇ ਆ ਕੇ ਦੇਖ ਰਹੇ ਆ, ਰਵਾਇਲ ਪੈਲਸ ਕੀਤਾ ਸੀ, ਉੱਥੇ ਗਏ, ਉੱਥੇ ਵੀ ਕੁਛ ਨਹੀਂ। ਤੇ ਗੁਰਦੁਆਰੇ ਗਿਆ, ਗੁਰਦੁਆਰੇ ਵੀ ਗਏ, ਦੋ ਤਿੰਨ ਗੁਰਦੁਆਰੇ ਵੇਖੇ, ਉੱਥੇ ਵੀ ਕੁਛ ਨਹੀਂ। ਉਹਨਾਂ ਨੇ ਫੋਨ ਕੀਤਾ, ਸਾਡੇ ਮੋਹਤਬਾਰ ਬੰਦਿਆਂ ਨੇ ਕੀਤਾ, ਉਹ ਆਂਦੇ ਵੀ ਨਹੀਂ, ਕੁਛ ਹੈ ਹੀ ਨਹੀਂ।
ਤੁਹਾਡੇ ਮਿਸੇ ਕਹਿੰਦੇ ਆ ਵੀ ਹੁਣ ਸਾਡੇ ਘਰ 'ਚ ਤਕਰਾਰ ਹੋ ਗਈ ਆ।
ਹਾਂਜੀ।
ਤੁਹਾਡੇ ਮਿਸੇ ਕਹਿੰਦੇ ਸਾਡੇ ਘਰ 'ਚ ਤਕਰਾਰ ਹੋ ਗਈ, ਕਿਸ ਗੱਲ ਨੂੰ ਲੈ ਕੇ?
ਬਿਲਕੁਲ ਜੀ, ਹੋ ਗਈ ਹੈ। ਵੇਖੋ, ਜੇ ਛੋਟੇ ਦਾ ਨਹੀਂ ਹੋਣਾ ਤੇ ਫਿਰ ਆਪਾਂ ਵੇਖੋ, ਇਹਨਾਂ ਨੇ ਰਿਸ਼ਤਾ ਦਿੱਤਾ, ਆਪਾਂ ਤਾਂ ਕੋਈ ਜ਼ਬਰਦਸਤੀ ਤੇ ਕੀਤਾ ਨਹੀਂ।
ਕੋਈ ਪੈਸੇ ਧੇਲੇ ਦੀ ਠੱਗੀ ਤਾਂ ਨਹੀਂ ਵੱਜੀ ਤੁਹਾਡੇ ਨਾਲ?
ਭਾਜੀ, ਹੁਣ ਤੱਕ ਤਾਂ ਰੁਪਈਆ 5 ਲੱਖ ਤੁਹਾਡਾ ਲੱਗ ਗਿਆ।
ਕਿਸ ਚੀਜ਼ ਤੇ ਲੱਗ ਗਏ 5 ਲੱਖ ਰੁਪਇਆ?
ਭਾਜੀ, ਪਹਿਲੋਂ ਮੇਰੇ ਵਿਆਹ ਤੇ ਲੱਗਾ, ਉਸ ਤੋਂ ਡੇਢ।
ਉਹ ਨਹੀਂ ਜੀ, ਅੱਜ ਇਸ ਵਿਆਹ ਦੀ ਗੱਲ ਕਰੋ।
ਅੱਛਾ ਜੀ, ਇਹ ਤੋਂ ਤੁਹਾਡੇ ਸਾਹਮਣੇ ਹੈ ਜੀ, ਇਹ ਗੱਡੀਆਂ ਆਈਆਂ, ਘਰ ਵੀ ਪ੍ਰੋਗਰਾਮ 3-4 ਦਿਨ ਤੋਂ 5 ਦਿਨ ਤੋਂ ਪਹਿਲੋਂ ਚੱਲ ਰਿਹਾ ਵਾ।
ਹਾਂ,
ਚੱਕ ਮੇਰੇ ਗਏ ਆ, 10 50,000 ਦਾ ਗਿਆ, 10,000 ਦਾ ਗਿਆ, 12,500 ਦਾ ਗਿਆ, ਮੇਰਾ ਚੱਕ ਗਿਆ ਖੁਦ ਦਾ।
ਹੁਣ ਕਿੰਨੀਆਂ ਗੱਡੀਆਂ ਲੈ ਕੇ ਆਏ ਸੀ ਤੁਸੀਂ?
ਛੇ ਗੱਡੀਆਂ ਆਈਆਂ ਭਾਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਇਹ ਮੰਗਿਆ ਭਾਜੀ ਵੀ ਮੈਨੂੰ ਇਨਸਾਫ ਚਾਹੀਦਾ ਵਾ। ਇਨਸਾਫ ਇਹੋ ਚਾਹੀਦਾ ਵੀ ਜੇ ਬਹੁਤੇ ਆ ਤਾਂ ਸਾਡੇ ਨਾਲ ਕੁੜੀ ਤੋਰ ਦੇਣ।
ਕੋਈ ਕਿਸੇ ਦੇ ਵਿਆਹੁਣ ਆਇਆ ਮੁੰਡਾ।
ਕਿਹੜੀ?
ਇਹ ਸਾਡੀ ਨੂੰਹ ਵਾ ਦੂਜੀ, ਇਹਨੇ ਇਸੇ ਨੇ ਕਰਾਇਆ ਵਾ।
ਕੀ ਨਾਂ ਤੁਹਾਡੀ ਨੂੰਹ ਦਾ ਜੀ?
ਹਾਂਜੀ, ਇਹਦਾ ਮਨਦੀਪ ਦੀਪ ਹੀ ਆਂਦੇ ਉਹਦੇ ਤੇ।
ਕੀ ਨਾਮ ਕੀ ਤੁਹਾਡੀ ਨੂੰਹ? ਇਹਨਾਂ ਨੇ ਰਿਸ਼ਤਾ ਕਰਵਾਇਆ ਸੀ ਜੀ?
ਮਨਪ੍ਰੀਤ, ਮਨਪ੍ਰੀਤ ਕੌਰ।
ਬਾਈ ਜੀ, ਇੱਕ ਤੁਸੀਂ।